ਪੂਰੀ ਦੁਨੀਆ ਜਿੱਤਣ ਵਾਲਾ ਸਿਕੰਦਰ ਐਂਡ ਤੇ ਹਾਰ ਗਿਆ ਸੀਗਾ ਤੇ ਇੰਡੀਆ 'ਚ ਉਹਨੂੰ ਖਾਲੀ ਹੱਥ ਮਤਲਬ ਵਾਪਸ ਜਾਣਾ ਪਿਆ ਸੀਗਾ। ਤੇ ਉਹ ਮਰਨ ਤੋਂ ਪਹਿਲਾਂ ਲੋਕਾਂ ਨੂੰ ਤਿੰਨ ਸਿੱਖਿਆਵਾਂ ਦੇ ਕੇ ਗਿਆ ਸੀਗਾ। ਉਹਦੀ ਪਹਿਲੀ ਇੱਛਾ ਸੀ ਕਿ ਜਦੋਂ ਮੈਂ ਮਰਾਂ ਤੇ ਜਿਹੜਾ ਮੇਰੇ ਮੇਰੀ ਅਰਥੀ ਚੁੱਕਣ, ਉਹ ਮਤਲਬ ਹਕੀਮ ਚੁੱਕਣ ਜਿਹੜਾ ਕਿ ਮੇਰਾ ਇਲਾਜ ਕਰਦੇ ਰਹੇ। ਦੁਨੀਆ ਨੂੰ ਪਤਾ ਲੱਗੇ ਕਿ ਬਿਮਾਰੀਆਂ ਦਾ ਇਲਾਜ ਕਰਨ ਵਾਲੇ ਹਕੀਮ ਆ, ਉਹ ਵੀ ਮੌਤ ਨੂੰ ਨਹੀਂ ਟਾਲ ਸਕਦੇ, ਜਦੋਂ ਮੌਤ ਆਉਣੀ ਆ ਉਦੋਂ ਆ ਹੀ ਜਾਣੀ ਆ। ਉਹਦੀ ਦੂਜੀ ਇੱਛਾ ਹੈ ਕਿ ਜਦੋਂ ਮੈਂ ਮਰਾਂ ਤੇ ਜਿਹੜੇ ਰਾਹ ਥਾਣੀ ਮੈਨੂੰ ਤੁਸੀਂ ਖੜੋਗੇ, ਉਹ ਰਾਹ 'ਚ ਮਤਲਬ ਮੇਰੀ ਜਿੰਨੀ ਵੀ ਦੌਲਤ ਹੋਊਗੀ ਉਹ ਸਾਰੀ ਉਹ ਰਾਹ 'ਚ ਹੀਰੇ ਮਤਲਬ ਸੋਨਾ ਸਾਰਾ ਵਿਛਾ ਦਿਓ। ਪੂਰੀ ਦੁਨੀਆ ਨੂੰ ਇਹ ਚੀਜ਼ ਪਤਾ ਲੱਗੇ ਕਿ ਮਤਲਬ ਇੰਨੀ ਦੌਲਤ ਹੁੰਦਿਆਂ ਵੀ ਇਹ ਸਾਰੀ ਦੌਲਤ ਮਿੱਟੀ ਆ, ਮਤਲਬ ਇਹ ਮੈਨੂੰ ਬਚਾ ਨਹੀਂ ਸਕੀ। ਇੰਨੀ ਦੌਲਤ ਦੇ ਨਾਲ ਵੀ ਜਿਹੜੇ ਆਪਾਂ ਇੱਕ ਸਾਹ ਵੀ ਜਿਹੜਾ ਨਹੀਂ ਖਰੀਦ ਸਕਦੇ ਇਹ ਦੌਲਤ ਦੇ ਨਾਲ। ਸਿਕੰਦਰ ਦੀ ਤੀਸਰੀ ਤੇ ਆਖਰੀ ਇੱਛਾ ਇਹ ਸੀ ਕਿ ਮਤਲਬ ਜਦੋਂ ਮੇਰਾ ਜਨਾਜ਼ਾ ਜਾਵੇ, ਮੈਨੂੰ ਮਰੇ ਨੂੰ ਲੈ ਕੇ ਜਾਓ ਤੁਸੀਂ ਤੇ ਮੇਰੇ ਹੱਥ ਦੀਆਂ ਹਥੇਲੀਆਂ ਇਦਾਂ ਕਰਕੇ ਖੜੀਆਂ ਕਰ ਦਿਓ ਤਾਂਹ ਨੂੰ, ਇਹ ਸਾਰੀ ਦੁਨੀਆ ਨੂੰ ਇਹ ਚੀਜ਼ ਪਤਾ ਲੱਗੇ ਕਿ ਜੇ ਜਿਹੜੇ ਸਿਕੰਦਰ ਨੇ ਸਾਰੀ ਦੁਨੀਆ ਆਪਣੀ ਮੁੱਠੀ 'ਚ ਕਰ ਲਈ ਸੀ ਤੇ ਜਾਂਦੇ ਵੇਲੇ ਜਿਹੜਾ ਉਹਦਾ ਆਖਰੀ ਸਮਾਂ ਆਇਆ ਤੇ ਉਹਦੇ ਹੱਥ ਖਾਲੀ ਸੀ, ਹਥੇਲੀ ਖਾਲੀ ਸੀ, ਕੁਝ ਵੀ ਉਹ ਨਾਲ ਨਹੀਂ ਲੈ ਕੇ ਗਿਆ, ਸਾਰਾ ਕੁਝ ਉਹ ਇੱਥੇ ਹੀ ਛੱਡ ਗਿਆ। ਮਤਲਬ ਉਹਦੇ ਮੇਨ ਕਹਿਣ ਦਾ ਮਕਸਦ ਇਹ ਸੀ ਵੀ ਕਦੇ ਮਤਲਬ ਪੈਸੇ ਤੇ ਦੌਲਤ ਦੇ ਪਿੱਛੇ ਨਾ ਭੱਜੋ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਵਾ।